ਇੱਕ ਮਹੀਨਾ ਆਪਾਂ ਮਟਰਾਂ ਨੂੰ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ ਫਰਿੱਜ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਇੱਕ ਬਾਊਲ ਮਟਰ ਲੈ ਲਿਆ ਤਾਂ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਵਾ। ਹੁਣ ਇੱਕ ਬਰਤਨ ਦੇ ਵਿੱਚ ਆਪਾਂ ਪਾਣੀ ਗਰਮ ਕਰ ਰਹੇ ਹਾਂ। ਫੁੱਲ ਫਲੇਮ ਦੇ ਉੱਤੇ ਆਪਾਂ ਪਾਣੀ ਨੂੰ ਗਰਮ ਕਰ ਲੈਣਾ ਵਾ। ਪਾਣੀ ਆਪਣਾ ਪੂਰਾ ਉਬਲਦਾ ਹੋਣਾ ਚਾਹੀਦਾ ਵਾ। ਮਟਰ ਆਪਣੇ ਰੈਡੀ ਨੇ। ਆਪਾਂ ਇਹਦੇ ਵਿੱਚ ਇੱਕ ਚਮਚ ਖੰਡ ਦਾ ਪਾਵਾਂਗੇ ਤਾਂ ਜੋ ਆਪਣੇ ਮਟਰਾਂ ਦਾ ਕਲਰ ਕਲਰ ਜਿਹੜਾ ਉਹ ਪੂਰਾ ਹਰਾ ਹੀ ਰਹੇ। ਪਾਣੀ ਆਪਣਾ ਪੂਰਾ ਉਬਲ ਚੁੱਕਿਆ ਵਾ। ਹੁਣ ਆਪਾਂ ਇਹਦੇ ਮਟਰ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਅਤੇ ਆਪਾਂ ਗੈਸ ਨੂੰ ਬੰਦ ਕਰ ਦੇਣਾ ਵਾ। ਦੋ ਤਿੰਨ ਮਿੰਟ ਆਪਾਂ ਇਸੇ ਤਰ੍ਹਾਂ ਮਟਰਾਂ ਨੂੰ ਪਾਣੀ ਦੇ ਵਿੱਚ ਪਏ ਰਹਿਣ ਦੇਵਾਂਗੇ, ਜ਼ਿਆਦਾ ਟਾਈਮ ਨਹੀਂ ਰੱਖਣੇ। ਅਤੇ ਇਹਨਾਂ ਨੂੰ ਆਪਾਂ ਇੱਕ ਵਾਰੀ ਹਿਲਾ ਦੇਵਾਂਗੇ, ਆਪਣੇ ਮਟਰ ਬਲੈਂਚ ਹੋ ਜਾਣਗੇ। ਦੋ ਤਿੰਨ ਮਿੰਟ ਤੋਂ ਵੱਧ ਆਪਾਂ ਨਹੀਂ ਰੱਖਾਂਗੇ। ਦੋ ਤਿੰਨ ਮਿੰਟ ਹੋ ਚੁੱਕੇ ਆ। ਹੁਣ ਆਪਾਂ ਇੱਕ ਝਰਨੀ ਲੈ ਕੇ ਉਹਦੇ ਵਿੱਚ ਇਹਨਾਂ ਨੂੰ ਪਾਣੀ ਨੂੰ ਕੱਢ ਦੇਵਾਂਗੇ। ਆਪਣੇ ਮਟਰਾਂ ਦਾ ਕਲਰ ਬਹੁਤ ਵਧੀਆ। ਹੁਣ ਆਪਾਂ ਨੋਰਮਲ ਪਾਣੀ ਲੈ ਲਿਆ ਇੱਕ ਬਰਤਨ ਦੇ ਵਿੱਚ। ਤੁਸੀਂ ਚਾਹੋ ਤਾਂ ਠੰਡਾ ਪਾਣੀ ਲੈ ਸਕਦੇ ਹੋ, ਪਰ ਮੈਂ ਇਹਦੇ ਵਿੱਚ ਆਈਸ ਕਿਊਬ ਪਾ ਰਹੀ ਹਾਂ। ਹੁਣ ਆਪਾਂ ਆਪਣੇ ਮਟਰ ਆ ਜਿਹੜੇ ਇਹਦੇ ਵਿੱਚ ਪਾ ਦੇਵਾਂਗੇ ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਦੇਵਾਂਗੇ। ਜਿੰਨੀ ਦੇਰ ਤੱਕ ਆਪਣੇ ਮਟਰ ਠੰਡੇ ਨਹੀਂ ਹੋ ਜਾਂਦੇ, ਉਨੀ ਦੇਰ ਆਪਾਂ ਇਸ ਪਾਣੀ ਦੇ ਵਿੱਚ ਰੱਖਾਂਗੇ। ਗਰਮ ਨਹੀਂ ਹੋਣੇ ਚਾਹੀਦੇ, ਪੂਰੇ ਠੰਡੇ ਹੋ ਜਾਣੇ ਚਾਹੀਦੇ ਆ।
ਕਮਜ਼ੋਰੀ ਹੈਗੀ।
ਆਪਣੀ ਆਈਸ ਆ ਜਿਹੜੀ ਪੂਰੀ ਮੈਲਟ ਹੋ ਚੁੱਕੀ ਆ, ਮਟਰ ਠੰਡੇ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਫਿਰ ਪਾਣੀ ਚੋਂ ਬਾਹਰ ਕੱਢ ਲਵਾਂਗੇ।
ਉਹਦਾ ਕੀ ਖਾਣਾ ਪੀਣਾ ਬੜਾ ਔਖਾ, ਬੈਠਣਾ ਬੜਾ ਔਖਾ, ਅੰਦਰੇ ਵੜ ਕੇ ਕਿਸੇ ਦੇ ਨਹੀਂ ਕਰਦਾ।
ਹੁਣ ਆਪਾਂ ਇਹ ਮਟਰਾਂ ਨੂੰ ਕਿਸੇ ਵੀ ਜਿਪ ਲੌਕ ਬੈਗ ਦੇ ਵਿੱਚ ਪਾ ਕੇ ਫਰੀਜ਼ਰ ਦੇ ਵਿੱਚ ਰੱਖ ਦੇਵਾਂਗੇ। ਵਨ ਮੰਥ ਲਈ ਆਪਾਂ ਰੱਖ ਸਕਦੇ ਹਾਂ ਇਹਨਾਂ ਨੂੰ।
ਉਹਨੂੰ ਕਿਹਾ, ਉਹਨੂੰ ਕਿਹਾ।
ਤੁਸੀਂ ਕਿਸੇ ਬਰਤਨ ਵਿੱਚ ਪਾ ਕੇ ਵੀ ਰੱਖ ਸਕਦੇ ਹੋ ਢੱਕ ਕੇ, ਪਰ ਜਿਹੜਾ ਆਪਾਂ ਇਹਦੇ ਵਿੱਚ ਜਿਪ ਲੌਕ ਦੇ ਵਿੱਚ ਰੱਖਦੇ ਹਾਂ, ਉਹ ਥੋੜ੍ਹੀ ਜਿਹੀ ਸਪੇਸ 'ਚ ਆ ਜਾਂਦਾ ਆਪਣਾ।
ਪਾਰਟੀ ਉਹਦੇ ਦੇ ਕੇ ਗਏ ਇਹਨੂੰ, ਫਿਰ ਇਹ ਕਾਕਾ ਲੈ ਗਿਆ।
ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਟਾਈਟ ਬੰਦ ਕਰ ਦੇਣਾ ਵਾ ਅਤੇ ਆਪਾਂ ਫਰੀਜ਼ਰ ਦੇ ਵਿੱਚ ਰੱਖਣੇ ਆ
ਉਹ ਕਹਿੰਦੇ ਪੁੱਤਾਂ ਹੁਣ ਜਾਂਦੇ ਵਿਆਹ ਆ ਗਿਆ ਸੀਗਾ।
ਅਤੇ ਆਪਣੇ ਮਟਰ ਬਿਲਕੁਲ ਖਰਾਬ ਨਹੀਂ ਹੋਣਗੇ। ਮੇਰੀ ਰੈਸਪੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। Thanks for watching.